ਪਾਰਲੀਮੈਂਟ, ਦੇਸ਼ ਦੀ ਪਾਰਲੀਮੈਂਟ ਚੱਲ ਰਹੀ ਹੈ, ਉਹਦੇ ਵਿੱਚ ਅੱਜ ਭਾਵੇਂ ਕਿ ਛੁੱਟੀ ਹੋ ਗਈ ਆ ਰਾਸ਼ਟਰਪਤੀ ਦੇ ਭਾਸ਼ਣ ਤੋਂ ਬਾਅਦ, ਜਿਹੜਾ India alliance ਹੈ ਉਹਨਾਂ ਨੇ ਇੱਕ ਜੰਮ ਕੇ ਹਮਲਾ ਕੀਤਾ ਇਸ ਗੱਲ ਦੇ ਉੱਪਰ ਕਿ ਜਿਹੜਾ ਰਾਸ਼ਟਰਪਤੀ ਨੇ ਭਾਸ਼ਣ ਪੜ੍ਹਿਆ ਉਹਨਾਂ ਦੇ ਵਿੱਚ ਜਿਹੜੇ ਬੁਨਿਆਦੀ ਮੁੱਦੇ ਸੀ ਉਹਨਾਂ ਨੂੰ ਟੱਚ ਨਹੀਂ ਕੀਤਾ, ਉਹਨਾਂ ਨੂੰ ਛੋਹਿਆ ਨਹੀਂ। ਉਹਨਾਂ ਨੇ ਆਪਣੇ ਪੰਜ ਜਿਹੜੇ ਮਾਮਲੇ ਉਹਦਾ ਹੀ ਗੱਲ ਕੀਤੀ, ਪੱਚੀ ਗਰੰਟੀਆਂ ਦੀ ਗੱਲ ਕੀਤੀ। ਉਹਨਾਂ ਕਿਹਾ ਵੀ ਦੇਸ਼ ਦੇ ਵਿੱਚ ਬੇਰੁਜ਼ਗਾਰੀ ਬੜੀ ਤੇਜ਼ੀ ਨਾਲ ਵਧੀ ਆ, ਮਹਿੰਗਾਈ ਵਧੀ ਆ, ਉਹਨਾਂ ਦੇ ਬਾਰੇ ਕੋਈ ਜਵਾਬ ਨਹੀਂ ਆਇਆ, ਇਹਦਾ ਜਵਾਬ ਜਿਹੜਾ ਆਉਣਾ ਚਾਹੀਦਾ ਸੀ। ਇਸੇ ਤਰੀਕੇ ਨਾਲ ਜਿਹੜੀ ਅਸੀਂ ਥੋੜ੍ਹੀ ਪਹਿਲਾਂ ਐਮਰਜੈਂਸੀ ਦੀ ਗੱਲ ਕੀਤੀ, ਕੱਲ੍ਹ ਵੀ ਉਹ ਜਾ ਕੇ ਸਪੀਕਰ ਨੂੰ ਮਿਲੇ ਸੀਗੇ, ਉਹਨਾਂ ਨੂੰ ਕਿਹਾ ਵੀ ਇਹ ਕੀ ਮਤਲਬ ਤੁਸੀਂ ਕਰ ਰਹੇ ਹੋ, ਕਿਉਂ ਰੈਫਰੈਂਸ ਜਿਹੜਾ ਦੇਸ਼ ਦੇ ਵਿੱਚ ਹਾਲਤ ਹੁਣ ਵੀ ਐਮਰਜੈਂਸੀ ਵਰਗੀ ਹੈ, ਤੁਸੀਂ ਅੱਜ ਤੋਂ ਪੰਜਾਹ ਸਾਲ ਦਾ ਮਾਮਲਾ ਜਿਹੜਾ ਉਠਾਇਆ।
ਕੋਈ ਗੱਲ ਜਿਹੜੀ I N D I alliance ਹੈ ਉਹ ਮੇਰੇ ਹਿਸਾਬ ਨਾਲ ਕਾਫੀ ਤਕੜੀ ਹੋਈ ਹੈ, ਉਹਦੀ ਮੋਰਲ ਵਿਕਟਰੀ ਹੋਈ ਹੈ। ਜਨਾਦੇਸ਼ I N D I ਨੂੰ ਦਿੱਤਾ ਲੋਕਾਂ ਨੇ, ਨੰਬਰ ਨਹੀਂ ਦਿੱਤੇ, ਗਿਣਤੀ ਐਨ ਡੀ ਏ ਨੂੰ ਮਿਲੀ ਹੈ। ਐਨ ਡੀ ਏ ਉਸ ਗਿਣਤੀ ਦੇ ਸਹਾਰੇ ਜਨਾਦੇਸ਼ ਨਹੀਂ ਆਇਆ ਐਨ ਡੀ ਏ ਨੂੰ, ਕਿਉਂਕਿ ਨਹੀਂ ਤਾਂ ਉਹਦੀਆਂ ਫਿਰ ਚਾਰ ਸੌ ਪਾਰ ਹੋਣ ਵਾਲੀ ਗੱਲ ਹੋਣੀ ਚਾਹੀਦੀ ਸੀ। ਉਹ ਜਨਾਦੇਸ਼ ਨਾ ਹੋਣ ਦੇ ਬਾਵਜੂਦ ਉਹ ਥੋੜ੍ਹਾ ਜਿਹਾ ਜ਼ਿਆਦਾ ਜੋਸ਼ ਨਾਲ ਚੱਲ ਰਹੇ ਨੇ ਵੀ ਕੋਈ ਨਹੀਂ, ਜੇ ਅਸੀਂ ਹੁਣ ਮਾੜੇ ਜਿਹੇ ਢਿੱਲੇ ਪੈ ਗਏ ਫਿਰ ਸ਼ਾਇਦ ਕੁਛ ਨਾ ਹੋਵੇ। ਤਾਂ ਇਹੋ ਜਿਹੇ ਗੜੇ ਮੁਰਦੇ ਉਖਾੜ ਰਹੇ ਨੇ। ਐਮਰਜੈਂਸੀ ਦਾ ਸਭ ਕੁਝ ਠੀਕ ਹੈ, ਐਮਰਜੈਂਸੀ ਦਾ ਈਵਨ ਆਰ ਐਸ ਐਸ ਅਕਾਲੀਆਂ ਨਾਲ ਰਲ ਕੇ ਵਿਰੋਧ ਕਰਦਾ ਰਿਹਾ, ਜਾਂਦੇ ਰਹੇ ਨੇ, ਬਾਅਦ 'ਚ ਭੱਜਣ ਨੂੰ ਤਿਆਰ ਸੀਗੇ। ਉਹ ਜੇ ਇੰਦਰਾ ਗਾਂਧੀ ਨਾ ਹਟਾਉਂਦੀ ਐਮਰਜੈਂਸੀ, ਮਾਫੀਆਂ ਮੰਗ ਕੇ ਵੀ ਆ ਜਾਂਦੇ। ਇੰਦਰਾ ਗਾਂਧੀ ਦੁਰਗਾ ਵੀ ਇਹੀ ਕਹਿੰਦੇ ਸੀਗੇ। ਸੋ ਪਰ ਇੱਕ ਗੱਲ ਸਵਾਲ ਇਹ ਹੈ ਵੀ ਜਿਹੜੇ ਮੁੱਦੇ ਨੇ ਤੇ ਉਹ ਐਮਰਜੈਂਸੀ ਠੀਕ ਹੈ, ਪੰਜਾਹ ਸਾਲ ਹੋ ਗਏ, ਸੱਚੀ ਗੱਲ ਹੈ ਵੀ ਹੁਣ ਤੁਸੀਂ ਕਾਹਦਾ ਉਹ ਕਰਦੇ ਹੋ? ਹੋਰ ਗੱਲਾਂ ਜਿਹੜੀਆਂ ਤੁਸੀਂ ਕਰੀਆਂ ਨੇ, ਅੱਜ ਐਮਰਜੈਂਸੀ ਕਰੇ, ਕੱਲ੍ਹ ਨੂੰ ਕੋਈ ਬਾਬਰੀ ਮਸਜਿਦ ਦਾ ਲੈ ਆਊ, ਕੱਲ੍ਹ ਨੂੰ ਪਰਸੋਂ ਨੂੰ ਕੋਈ ਹੋਰ ਲੈ ਆਊਗਾ, ਇਹ ਤਾਂ ਫਿਰ ਮੁੱਕਣਾ ਨਹੀਂ। ਤੁਸੀਂ ਜਿਹੜਾ ਜਨਾਦ ਜੁਰਮ ਕਰਿਆ ਮਨੁੱਖਤਾ ਦੇ ਖਿਲਾਫ, ਉਹਤੇ ਤਾਂ ਤੁਸੀਂ ਬੋਲਦੇ ਨਹੀਂ ਹੈਗੇ। ਦੂਜਾ, ਅੱਜ ਲੋਕਾਂ ਨੂੰ, ਨੌਜਵਾਨ ਸਾਡਾ ਬੇਰੁਜ਼ਗਾਰੀ 'ਚ ਕੋਈ ਸ਼ੱਕ ਹੀ ਨਹੀਂ, ਬੇਰੁਜ਼ਗਾਰੀ ਬਹੁਤ ਜ਼ਿਆਦਾ ਵਧੀ ਹੈ। ਤੁਸੀਂ ਕਹਿੰਦੇ ਤੇ ਦੋ ਕਰੋੜ ਨੌਕਰੀਆਂ ਕਿੱਥੇ ਗਈਆਂ? ਤੁਸੀਂ ਜਿਹੜਾ ਕਿਸਾਨੀ ਉਹ ਤੰਗ ਹੈ, ਛੋਟਾ ਦੁਕਾਨਦਾਰ ਤੰਗ ਹੈ, ਜੀ ਐਸ ਟੀ ਨਾਲ ਤੁਸੀਂ ਲੋਕਾਂ ਦਾ ਭੱਠਾ ਬਿਠਾਤਾ ਕਾਰੋਬਾਰ ਦਾ। ਤੁਸੀਂ ਕਹੀ ਜਾਂਦੇ ਹੋ ਅਸੀਂ ਇੰਡਸਟਰੀ ਨੂੰ ਅੱਗੇ ਵਧਾ ਰਹੇ ਹਾਂ, ਤੁਸੀਂ ਤਾਂ ਕਾਰਪੋਰੇਟ ਨੂੰ ਦਿੱਤਾ ਸਾਰਾ ਕੁਝ, ਇੰਡਸਟਰੀ ਤੁਸੀਂ ਛੋਟੀ ਮਾਰਤੀ, ਛੋਟਾ ਵਪਾਰੀ ਮਰ ਗਿਆ, ਛੋਟੀ ਇੰਡਸਟਰੀ ਮਰ ਗਈ, ਛੋਟਾ ਦੁਕਾਨਦਾਰ ਮਰ ਗਿਆ, ਨਾਲ ਖੜਾ ਰਹੇ ਨੇ। ਸਾਰਾ ਸਾਰੇ ਸਰਕਾਰੀ ਅਦਾਰੇ ਤੁਸੀਂ ਬੰਦ ਕਰੀ ਜਾਂਦੇ ਹੋ, ਉੱਥੇ ਨੌਕਰੀਆਂ ਖਤਮ ਕਰੀ ਜਾਂਦੇ ਹੋ, ਭਰਤੀ ਨਹੀਂ ਕਰਦੇ, ਤੀਹ ਲੱਖ ਨੌਕਰੀ ਖਾਲੀ ਪਈ ਹੈ, ਉਹ ਤੁਸੀਂ ਦੇ ਕਿਉਂ ਨਹੀਂ ਰਹੇ? ਕਿ ਤੁਸੀਂ ਹੁਣ ਕਿਹਾ ਵੀ ਵੋਟਾਂ ਲੈਣ ਦੇ ਮਾਰੇ ਕਹਿਤਾ ਵੀ ਅੱਸੀ ਕਰੋੜ ਨੂੰ ਅਸੀਂ ਅਨਾਜ ਦਿਆਂਗੇ, ਅਨਾਜ ਤਾਂ ਉਹਨਾਂ ਦਾ ਤੁਸੀਂ ਪਹਿਲਾਂ ਤਾਂ ਖੋਹ ਲਿਆ, ਤੁਸੀਂ ਉਹਨਾਂ ਨੂੰ ਦੇਤਾ ਅੰਬਾਨੀਆਂ ਅਡਾਨੀਆਂ ਨੂੰ, ਕਾਰਪੋਰੇਟ ਨੂੰ। ਸੋ ਯਾਰੀ ਤੁਸੀਂ ਕਾਰਪੋਰੇਟ ਨਾਲ ਰੱਖਦੇ ਹੋ ਤੇ ਕਹਿੰਦੇ ਹੋ ਤੁਸੀਂ ਵੀ ਨਾਲ ਅਸੀਂ ਹੈਗੇ ਇਹਨਾਂ ਜਿਹੜੇ ਸ਼ਿਕਾਰ ਹੋ ਰਹੇ ਨੇ। ਇਹਦਾ ਮਤਲਬ ਇਹ ਹੈ ਭੱਜਣਾ ਸ਼ਿਕਾਰੀ ਕੁੱਤੇ ਦੇ ਨਾਲ ਤੇ ਹਾਮੀ ਭਰੀ ਜਾਣੀ ਸਾਹੇ ਦੀ।
ਤੇ ਇਸ ਕਰਕੇ ਇਹ ਇੱਕ ਵੱਡੀ ਸਮੱਸਿਆ ਹੈ। ਇਹ ਵਾਕਈ ਰਾਸ਼ਟਰਪਤੀ ਦੇ ਭਾਸ਼ਣ 'ਚ ਅੱਜ ਦੇਸ਼ ਨੂੰ ਉਮੀਦ ਹੋਣੀ ਚਾਹੀਦੀ ਸੀ ਕਿ ਚਾਹੇ ਉਹ ਕਾਂਗਰਸ ਦੇ ਨਹੀਂ, ਮੈਂ ਕਹਾਂਗਾ I N D I A alliance ਵਾਲੇ ਮੁੱਦੇ ਉਠਾਉਂਦੇ, ਮੋਦੀ ਸਾਹਿਬ ਨੇ ਜਿਹੜਾ ਕਹਿੰਦੇ ਮੋਦੀ ਕੀ ਗਰੰਟੀ, ਮੋਦੀ ਕੀ ਗਰੰਟੀ, ਮੋਦੀ ਕੀ ਗਰੰਟੀ, ਉਹ ਮੁੱਦੇ ਕਿਸਾਨੀ ਨਾਲ ਜੁੜੇ ਹੋਏ ਸੀ, ਉਹ ਮੁੱਦੇ ਉਠਾਉਂਦੇ। ਐਮ ਐਸ ਪੀ ਦਾ ਮੁੱਦਾ ਕਿਸਾਨਾਂ ਦਾ, ਨੌਜਵਾਨਾਂ ਦਾ ਬੇਰੁਜ਼ਗਾਰੀ ਦਾ ਮੁੱਦਾ ਹੈ, ਦੇਸ਼ 'ਚ ਭ੍ਰਿਸ਼ਟਾਚਾਰ ਦਾ ਮੁੱਦਾ ਹੈ, ਦੇਸ਼ 'ਚ ਹਰ ਪ੍ਰੀਖਿਆ ਦੇ ਵਿੱਚ ਪੇਪਰ ਲੀਕ ਹੋਣ ਦਾ ਮੁੱਦਾ, ਇਹਨਾਂ ਦੀ ਸਰਕਾਰ 'ਚ ਹੋ ਰਹੇ ਨੇ, ਸਾਰੇ ਪਾਸੇ ਪੇਪਰ ਲੀਕ ਹੋਣੇ ਐਨ ਟੀ ਏ ਦੇ, ਕੋਈ ਇੱਕ ਹੋਇਆ? ਕਿੰਨੇ ਕੈਂਸਲ ਕਰੇ ਨੇ, ਕਿੰਨਿਆਂ ਦੀਆਂ ਜਿਹੜੇ ਪੇਪਰ ਹੋਣੇ ਸੀ ਉਹ ਰੱਦ ਕਰੇ ਨੇ ਵੀ ਨਹੀਂ ਹੈ, ਡੇਟਾਂ ਪੋਸਟਪੋਨ ਕਰੀਆਂ ਨੇ, ਪੀਜੀ ਨੀਟ ਕਰਿਆ, C S I R the net ਹੋਣਾ ਸੀ ਉਹ ਕਰਿਆ, ਨੈਟ ਦੀ ਪ੍ਰੀਖਿਆ ਰੱਦ ਕਰੀ ਹੈ, ਨੀਟ ਦੇ ਉੱਤੇ ਇੰਨਾ ਜ਼ਿਆਦਾ ਰੌਲਾ ਪੈ ਰਿਹਾ, ਦੁਬਾਰਾ ਕਰਕੇ ਵੀ ਪੰਦਰਾਂ ਸੌ ਨਾਲ ਥੋੜ੍ਹਾ ਗੱਲ ਹੋ ਜਾਣੀ, ਪੇਪਰ ਤਾਂ ਲੀਕ ਹੋਇਆ। ਪਰ ਗੋਧਰਾ ਦੇ ਵਿੱਚ ਜਿੱਥੇ ਦੋ ਨੰਬਰ ਦਾ ਕੰਮ ਹੋਣਾ ਸੀ ਉਹਦੀ ਗੱਲ ਹੀ ਨਹੀਂ ਆ ਰਹੀ ਗੋਦੀ ਮੀਡੀਆ ਚੋਂ। ਸੋ ਬਹੁਤ ਕੁਝ ਹੋਇਆ ਹੋਇਆ ਹੈ, ਦੇਸ਼ ਦੇ ਵਾਤਾਵਰਨ ਦੇ ਉੱਤੇ, ਪਰਿਆਵਰਨ ਦੇ ਉੱਤੇ ਸਵਾਲ ਆ, ਉਹ ਖਰਾਬ ਹੋ ਰਿਹਾ ਹੈ। ਦੇਸ਼ ਦੇ ਜਿਹੜੇ ਜਮਹੂਰੀ ਅਦਾਰੇ ਨੇ, ਲੋਕਾਂ ਦੀ ਬੋਲਣ ਦੀ ਆਜ਼ਾਦੀ, ਲੋਕਾਂ ਦੀ ਮੈਂ ਕਹਾਂਗਾ ਵੀ ਆਪਦੇ ਕੰਮਕਾਰ ਕਰਨ ਦੀ ਆਜ਼ਾਦੀ, ਉਹ ਹਰ ਤਰ੍ਹਾਂ ਉਹਦੇ ਉੱਤੇ ਅੰਕੁਸ਼ ਲਾਇਆ ਜਾ ਰਿਹਾ। ਆ ਜਿਹੜੇ ਕਾਨੂੰਨ ਜਿਹੜੇ ਸਾਡੇ ਆਈ ਪੀ ਸੀ ਹੈ, ਸੀ ਆਰ ਪੀ ਸੀ ਹੈ, ਉਹ ਜਿਹੜੇ ਬਦਲੇ ਨੇ ਉਦੋਂ ਵੀ ਜ਼ਿਆਦਾ ਸਟ੍ਰਿੰਜੈਂਟ ਨੇ। ਬਲਕਿ ਅਜੇ ਤਾਂ ਇਹ ਹੋ ਜਾਣਾ ਹੈ, ਇਹ ਠੀਕ ਕਿਹਾ ਮੈਂ ਕਹਾਂਗਾ I N D I A ਨੇ ਵੀ ਹੁਣ ਤਾਂ ਐਮਰਜੈਂਸੀ ਨਾਲੋਂ ਵੀ ਬਦਤਰ ਹਾਲਤ ਨੇ। ਉਹਨਾਂ ਨੇ ਤਾਂ ਐਮਰਜੈਂਸੀ ਲਾਈ ਸੀ ਜੰਮੂ ਸਾਹਿਬ, ਮੈਂ ਉਸ ਦਾ, ਤੁਸੀਂ ਵੀ ਖੈਰ ਉਸ ਵੇਲੇ ਯੰਗ ਸੀਗੇ, ਮੈਂ ਉਹ ਆਪ ਦੇਖੀ ਐਮਰਜੈਂਸੀ, ਉਹਦੇ 'ਚ ਮੈਨੂੰ ਤਾਂ ਕਦੇ ਲੱਗਿਆ ਨਹੀਂ ਸੀ ਐਮਰਜੈਂਸੀ ਇੰਨਾ ਜ਼ਿਆਦਾ ਲੋਕ, ਉਹ ਸਿਆਸਤਦਾਨਾਂ ਨਾਲ ਉਹਨਾਂ ਦੀ ਲੜਾਈ ਸੀ ਹੋਰ ਸੀ, ਪਰ ਇੰਨਾ ਕੁਛ ਨਹੀਂ ਯਾਰ, ਪ੍ਰੈਸ ਖਾਲੀ ਪੇਜ ਛੱਡ ਦਿੰਦੀ ਸੀ ਸੈਂਸਰ ਦੀ ਭੇਟ, ਅੱਜ ਤਾਂ ਪ੍ਰੈਸ ਖਾਲੀ ਪੇਜ ਛੱਡਣ ਨੂੰ ਤਿਆਰ ਹੀ ਨਹੀਂ। ਅੱਜ ਤਾਂ ਮੋਦੀ ਸਾਹਿਬ ਨੇ ਬਿਨਾਂ ਐਮਰਜੈਂਸੀ ਦੇ, ਬਲਕਿ ਜਿਹੜਾ ਕਾਨੂੰਨ ਦੀ ਵਰਤੋਂ ਕਰਕੇ ਕੁਛ ਕਰਦਾ ਹੈ ਉਹਨੂੰ ਤਾਂ ਤੁਸੀਂ ਕਹਿੰਦੇ ਹੋ ਗਲਤ ਹੈ, ਤੁਸੀਂ ਕਾਨੂੰਨ ਦਾ ਦੁਰਉਪਯੋਗ ਕਰਕੇ ਕਰੀ, ਤੁਸੀਂ ਕਾਨੂੰਨ ਵਰਤਦੀ ਨਹੀਂ, ਤੁਸੀਂ ਕਾਨੂੰਨ ਨੂੰ ਜਾਣ ਕੇ ਧੱਕੇ ਨਾਲ ਹੀ ਦੂਜੇ ਨੂੰ ਕਰੀ ਜਾਂਦੇ ਹੋ। ਧੱਕੇ ਨਾਲੋਂ ਤਾਂ ਕਾਨੂੰਨ ਦੀ ਵਰਤੋਂ ਜ਼ਿਆਦਾ ਫਿਰ ਤਾਂ ਜੇ ਅਦਾਲਤਾਂ 'ਚ ਫੈਸਲਾ ਨਹੀਂ ਹੁੰਦਾ, ਪਰ ਆਪਾਂ ਕਹਿੰਦੇ ਹਾਂ ਵੀ ਕਾਨੂੰਨ ਨਾਲ ਕਰਿਆ। ਐਮਰਜੈਂਸੀ ਤਾਂ ਫਿਰ ਵੀ ਕਿਸੇ ਕਾਨੂੰਨ ਨਾਲ ਲਾਈ ਸੀ, ਇਹ ਤਾਂ ਬਿਨਾਂ ਕਾਨੂੰਨ ਦੇ ਕਰੀ ਜਾਂਦੇ ਨੇ ਸਾਰਾ ਕੁਛ, ਹਰੇਕ ਨੂੰ ਫੜ ਕੇ ਅੰਦਰ ਕਰੀ ਜਾਂਦੇ ਨੇ। ਜਿਹੜੇ ਈਡੀ ਵਰਤਦੇ ਨੇ, ਸੀਬੀਆਈ ਵਰਤਦੇ ਨੇ, ਇਹ ਕਾਹਦੇ ਕਿਵੇਂ ਕਿਵੇਂ ਜਿਹੜਾ ਸੀਵੀਸੀ ਨੂੰ ਵਰਤੇ, ਕੀ ਕਾਹਦੇ ਵਾਸਤੇ ਵਰਤਦੇ ਨੇ, ਕੀ ਕਰਦੇ ਨੇ? ਆ ਹੁਣ ਕੇਜਰੀਵਾਲ ਨੂੰ ਫੇਰ ਫੜ ਕੇ ਅੰਦਰ ਕਰਤਾ, ਇਹ ਇਹ ਕਿੱਥੋਂ ਦਾ? ਮੈਂ ਕਹਿੰਦਾ ਹੋਊਗਾ ਉਹਦਾ ਕਸੂਰ, ਮੈਂ ਇਹ ਨਹੀਂ ਕਹਿੰਦਾ ਵੀ ਹੈ ਜਾਂ ਨਹੀਂ ਹੈ। ਹਿੰਮਤ ਸੁਰੈਂਡਾ ਸੀ ਹਾਲ ਦੇਖ ਲਿਆ, ਐਨਟੀਏ ਦੇ ਨੀਟ ਦੇ ਉੱਤੇ ਜੋ ਕੁਛ ਜਿੰਨਾ ਇੰਨੇ ਬੱਚੇ ਰੌਲਾ ਪਾ ਰਹੇ ਨੇ, ਸਭ ਦੇ ਸਾਹਮਣੇ ਸਭ ਕੁਛ ਆ ਗਿਆ। ਹੁਣ ਇਹਨਾਂ ਦੀ ਕੋਸ਼ਿਸ਼ ਇਹ ਹੈ ਵੀ ਬਿਹਾਰ ਦੇ ਤੇਜਸਵੀ ਯਾਦਵ ਨੂੰ ਉਹ 'ਚ ਫਸਾਈਏ ਤੇ ਗੋਧਰਾ ਨੂੰ ਵਿੱਚੋਂ ਤੇ ਹਰਿਆਣੇ ਨੂੰ ਵਿੱਚੋਂ ਕੱਢ ਦਈਏ, ਤਾਂ ਗੱਲ ਤਾਂ ਇੰਨੀ ਹੈ। ਸੋ ਇਸ ਕਰਕੇ ਠੀਕ ਹੈ I N D I A ਨੇ ਇਹ ਦੇਸ਼ ਦੇ ਮੁੱਦੇ ਨੇ, ਦੇਸ਼ ਦੇ ਮੁੱਦੇ ਨੇ ਚੰਗਾ ਸ਼ਾਸਨ ਦੇਣ ਦੇ, ਦੇਸ਼ 'ਚ ਮੁੱਦੇ ਨੇ ਬੇਰੁਜ਼ਗਾਰੀ ਦੇ, ਦੇਸ਼ 'ਚ ਮੁੱਦੇ ਨੇ ਭੁੱਖਮਰੀ ਦੇ, ਦੇਸ਼ 'ਚ ਮੁੱਦੇ ਨੇ ਕਿ ਨਸ਼ਿਆਂ ਦੇ, ਦੇਸ਼ 'ਚ ਮੁੱਦੇ ਨੇ ਜਮਹੂਰੀਅਤ ਦੇ, ਦੇਸ਼ 'ਚ ਮੁੱਦੇ ਨੇ ਬੋਲਣ ਦੀ ਆਜ਼ਾਦੀ ਦੇ, ਦੇਸ਼ 'ਚ ਮੁੱਦੇ ਨੇ ਦੇਸ਼ ਦੇ ਅਸਾਸਿਆਂ ਨੂੰ ਵੇਚਿਆ ਨਾ ਜਾਵੇ, ਦੇਸ਼ 'ਚ ਮੁੱਦੇ ਨੇ ਸਭ ਕੁਝ ਅੰਬਾਨੀਆਂ ਕਾਰਪੋਰੇਟ ਨੂੰ ਦੇਣ ਦੀ ਬਜਾਏ ਲੋਕਾਂ ਨੂੰ, ਚਾਹੇ ਉਹ ਪੇਂਡੂ ਨੇ, ਚਾਹੇ ਸ਼ਹਿਰੀ ਨੇ, ਚਾਹੇ ਔਰਤਾਂ ਨੇ, ਚਾਹੇ ਮਰਦ ਨੇ, ਚਾਹੇ ਉਹ ਪੜ੍ਹੇ ਨੇ, ਚਾਹੇ ਅਨਪੜ੍ਹ ਨੇ, ਚਾਹੇ ਉਹ ਨੌਜਵਾਨ ਨੇ, ਉਹਨਾਂ ਸਾਰਿਆਂ ਨੂੰ ਕਿਸੇ ਵੀ ਜਾਤ ਦੇ ਨੇ, ਕਿਸੇ ਵੀ ਧਰਮ ਦੇ ਨੇ, ਉਹ ਤੋਂ ਉੱਪਰ ਉੱਠ ਕੇ ਸਭ ਨੂੰ ਬਰਾਬਰ ਸਮਝਦੇ ਹੋਏ ਜੋ ਸਾਡਾ ਸੰਵਿਧਾਨ ਕਹਿੰਦਾ ਉਹਦੇ ਮੁਤਾਬਕ ਹੱਕ ਦੇ ਨੇ। ਦੇਸ਼ ਦੇ ਮੁੱਦੇ ਨੇ ਕਿ ਸੂਬਿਆਂ ਦੇ ਹੱਕ ਨੇ ਜਿਹੜੇ ਉਹ ਕਾਇਮ ਰੱਖੇ ਜਾਣ, ਕਿਉਂਕਿ ਸੂਬਿਆਂ ਦੇ ਹੱਕਾਂ ਤੋਂ ਬਿਨਾਂ ਨੀਟ ਜਿਹੜਾ ਸਾਰਾ ਜਲੂਸ ਨਿਕਲਿਆ ਇਸ ਕਰਕੇ ਨਿਕਲਿਆ ਕਿ ਸਾਰੇ ਟੈਸਟਾਂ ਦੇ ਉੱਤੇ ਕੇਂਦਰ ਨੇ ਕਬਜ਼ਾ ਕਰ ਲਿਆ। ਉਹ ਕੇਂਦਰ ਨੇ ਜਦ ਕਬਜ਼ਾ ਕਰ ਲਿਆ, ਨੀਟ ਐਨਟੀਏ ਇਹਨਾਂ ਨੇ ਬਣਾਈ ਹੈ, ਨੈਸ਼ਨਲ ਟੈਸਟਿੰਗ ਏਜੰਸੀ, ਉਹਦੇ ਵਿੱਚ ਜਿਹੜਾ ਬੰਦਾ ਲਾਇਆ ਹੋਇਆ ਉਹਦੇ ਬਾਰੇ ਬੜੀਆਂ ਮਸ਼ਹੂਰੀਆਂ ਆ ਗਈਆਂ। ਚੇਅਰਮੈਨ ਨੂੰ ਕੁਝ ਨਹੀਂ ਕਹਿ ਰਹੇ, ਉਹ ਜਿਹੜਾ ਸੀ ਉਹਨੂੰ ਹਟਾਇਆ ਡੀਜੀ ਨੂੰ, ਚੇਅਰਮੈਨ ਤਾਂ ਇਹਨਾਂ ਦਾ ਬੀਜੇਪੀ ਦਾ। ਇਸ ਕਰਕੇ ਇਹ ਸਹੀ ਕਿਹਾ ਔਰ ਇਹ ਮੁੱਦੇ ਉੱਠਣਗੇ। ਔਰ ਸੰਸਦ ਦੇ ਵਿੱਚ ਮੈਨੂੰ ਨਹੀਂ ਲੱਗਦਾ ਸੰਸਦ ਦੇ ਵਿੱਚ ਜਿਹੜਾ ਆਈਐਨਡੀਆਈ ਹੈ ਇਸ ਤਰੀਕੇ ਨਾਲ ਉਹ ਇਹ ਇਹ ਹੁਣ ਕੱਲੇ ਕੱਲੇ ਨਹੀਂ ਬੈਠੇ, ਜਿਹੜੀਆਂ ਮਹਿਲਾ ਐਮਪੀ ਨੇ ਆਈਐਨਡੀਏ ਗੱਠਜੋੜ ਦੀਆਂ ਉਹ ਸਾਰੀਆਂ ਇਕੱਠੀਆਂ ਬੈਠੀਆਂ ਨੇ, ਨਹੀਂ ਵੀ ਇੱਥੇ ਜੀ ਟੀਐਮਸੀ ਵਾਲੇ ਬੈਠੇ ਨੇ, ਇੱਥੇ ਇਹ ਡੀਐਮਕੇ ਵਾਲੇ, ਇਹੋ ਜਿਹਾ ਕੋਈ ਚੱਕਰ ਨਹੀਂ ਹੈ।
ਠੀਕ ਠੀਕ ਠੀਕ।
ਸੋ ਮੈਨੂੰ ਲੱਗਦਾ ਇਹ ਜ਼ਿਆਦਾ ਹੋਰ ਇਕੱਠੇ ਹੋਣਗੇ ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਇਹ ਹਮਲੇ ਦਾ ਮੁਕਾਬਲਾ ਕਰਨਾ ਹੈ ਤੇ ਇਹ ਕਰਨਗੇ।
ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।